ਜੇ ਤਾਂ ਬੱਕਰਾ ਮੁਰਗਾ ਸਾਨੂੰ ਬੁਲਾ ਕੇ ਲਿਆਉਂਦਾ ਵੀ ਆ ਜਾਓ ਯਾਰ ਮੈਨੂੰ ਖਾ ਲਓ, ਮੈਂ ਤਾਂ ਐਂ ਖੜ੍ਹਿਆ, ਫਿਰ ਤਾਂ ਖਾ ਲਓ।
ਹੂੰ।
ਪਰ ਜਦੋਂ ਜੀਵ ਹੱਤਿਆ ਕਰਨਾ ਪਾਪ ਹੈ, ਹਨਾ ਜੀ, ਫਿਰ ਮੇਰੇ ਹਿਸਾਬ ਨਾਲ ਗਲਤ ਹੈ।
ਪਰ ਖਾਣ ਲਈ ਤਾਂ ਸਿੱਧੀ ਮੱਤ ਇਹ ਕਹਿੰਦੇ ਆ ਵੀ ਫਿਰ ਤਾਂ ਛੋਟੇ ਛੋਟੇ ਵਾਇਰਸ ਹੈ ਬਹੁਤ ਹੈ ਸੰਸਾਰ ਦੇ ਵਿੱਚ, ਕਿੰਨੇ ਹੀ ਇਹੋ ਜਿਹੇ ਜੀਅ ਆ ਜਿਹੜੇ ਸਾਨੂੰ ਦਿਖਦੇ ਹੀ ਨਹੀਂ, ਉਹ ਸਾਡੇ ਅੰਦਰ ਜਾ ਰਹੇ ਆ, ਉਹ ਮਰ ਰਹੇ ਨੇ।
ਦੇਖੋ ਜੀ, ਮਹਾਰਾਜ ਕਹਿੰਦੇ ਜੀਆਂ ਕਾ ਆਹਾਰ ਜੀ, ਐਂ ਤਾਂ ਜੀਵਾਂ ਦਾ ਆਹਾਰ ਵੀ ਜੀਵ ਨੇ, ਠੀਕ ਹੈ ਨਾ ਜੀ।
ਹੂੰ। ਆ ਜੀਵ ਨੇ। ਹੂੰ।
ਪਰ ਖੁਰਾਕ ਦੇ ਤੌਰ 'ਤੇ ਸਤਿਗੁਰਾਂ ਨੇ ਉਹੋ ਜਿਹੀ ਸਰੀਰ ਬਖਸ਼ਿਆ ਨਾ ਜਿਹੋ ਜਿਹੀ ਖੁਰਾਕ ਹੈ।
ਹੂੰ।
ਸ਼ੇਰ ਮਾਸ ਖਾਂਦਾ, ਘਾਹ ਵੀ ਤਾਂ ਜੰਗਲ 'ਚ ਹੁੰਦਾ, ਕਿਉਂ ਨਹੀਂ ਖਾਂਦਾ? ਠੀਕ ਹੈ ਨਾ ਜੀ। ਸਾਡੇ ਵਾਸਤੇ ਫਸਲਾਂ, ਮੇਵੇ, ਫਲ ਫਰੂਟ ਕਿਉਂ ਬਣੇ ਨੇ?
ਹੂੰ।
ਉਹ ਜਾਨਵਰ ਕਿਉਂ ਨਹੀਂ ਖਾਂਦੇ ਜੀ?
ਹੂੰ।
ਜਿਹੜੀ ਚੀਜ਼ ਜਿਹਦੇ ਵਾਸਤੇ ਜਿਹੜੀ ਖੁਰਾਕ ਬਣੀ ਹੈ, ਉਹਨੂੰ ਉਹੀ ਖਾਣੀ ਚਾਹੀਦੀ ਹੈ।
ਪਰ ਗੱਲ ਆ ਵਾ, ਅਸੀਂ ਫਸਲਾਂ ਉਗਾਉਣ ਦੇ ਪਿੱਛੇ ਹੀ ਕਿੰਨੇ ਜੀਅ ਮਾਰ ਦਿੰਦੇ ਹਾਂ, ਸਾਨੂੰ ਤਾਂ ਇਹ ਨਹੀਂ ਪਤਾ। ਹੁਣ ਗੱਲ ਹੈ ਵਾ, ਅਸੀਂ ਫਸਲਾਂ ਉਗਾਉਣ ਪਿੱਛੇ ਕਿੰਨੇ ਦਰਖਤ ਵੱਢਤੇ ਜਿਹਦੇ 'ਚ ਕਿੰਨੇ ਜੀਅ ਰਹਿੰਦੇ ਸੀ।
ਜੀ
ਅਸੀਂ ਫਸਲਾਂ ਉਗਾਉਣ ਪਿੱਛੇ ਪੰਜਾਬ ਦੇ ਕਿੰਨੇ ਹੀ ਜਿਹੜੇ ਹੋਰ ਵੀ ਜੀਅ ਇੱਥੇ ਰਹਿੰਦੇ ਸੀਗੇ, ਉਹ ਖਤਮ ਕਰਤੇ। ਪੈਸਟੀਸਾਈਡਸ ਅਸੀਂ ਪਾਉਂਦੇ ਹਾਂ, ਉਹ ਜੀਅ ਆ ਉਹ ਵੀ ਜਿਹੜੇ ਮਰਦੇ ਆ।
ਜੀ
ਐਵੇਂ ਤਾਂ ਜੇ ਕਿੱਥੇ ਅਸੀਂ ਕਣਕ ਉਗਾ ਰਹੇ ਹਾਂ ਤਾਂ ਉੱਥੇ ਵੀ ਜੀਅ ਮਰ ਰਿਹਾ, ਦੁੱਧ ਦੀ ਗੱਲ ਕਰਦੇ ਹਾਂ, ਦੁੱਧ ਦੇ ਪੀ ਰਹੇ ਹਾਂ ਤਾਂ ਉਹਦੇ ਪਿੱਛੇ ਵੀ ਇੱਕ ਜੀਅ ਮਾਰ ਰਿਹਾ।
ਜੀ ਬਿਲਕੁਲ।
ਹੂੰ।
ਪਰ ਇੱਦਾਂ ਨਾ ਜੀ, ਜਿਹੜੀ ਖੁਰਾਕ ਸਾਨੂੰ ਪਰਮਾਤਮਾ ਨੇ ਬਖਸ਼ੀ ਹੈ ਉਹ 'ਤੇ ਨਿਰਭਰ ਰਹਿਣਾ ਚਾਹੀਦਾ।
ਹੂੰ।
ਬਾਕੀ ਆਪੋ ਆਪਦੀ ਥਿੰਕਿੰਗ ਹੈ।
ਹੂੰ।
ਹੁਣ ਜਿਹੜਾ ਇਨਸਾਨ ਕਹਿੰਦਾ ਵੀ ਮੈਂ ਮਾਸ ਬਿਨਾਂ ਰਹਿ ਨਹੀਂ ਸਕਦਾ, ਖਾਓ ਭਾਈ, ਕੋਈ ਗੱਲ ਨਹੀਂ,
ਹੂੰ। ਹੂੰ।
ਠੀਕ ਹੈ ਨਾ ਜੀ, ਖਾਓ ਕੋਈ ਗੱਲ ਨਹੀਂ। ਪਰ ਇੱਦਾਂ ਵੀ ਜਿਵੇਂ ਹੁਣ ਲਾ ਲਓ, ਫਿਰ ਜਦੋਂ ਰੋਗ ਲੱਗਦੇ ਨੇ ਉਦੋਂ ਬੰਦਾ ਧਰਮੀ ਹੋ ਜਾਂਦਾ, ਉਹ ਗਲਤ ਹੈ ਨਾ। ਜਦੋਂ ਆਪਾਂ ਕਹਿੰਦੇ ਸ਼ੇਰ ਕਹਿੰਦਾ ਯਾਰ ਮੈਂ ਸ਼ਾਕਾਹਾਰੀ ਬਣ ਗਿਆ, ਕਹਿੰਦੇ ਕਿਉਂ? ਕਹਿੰਦਾ ਬਸ ਸ਼ਾਕਾਹਾਰੀ ਬਣ ਗਿਆ। ਪਰ ਇਹ ਪੁੱਛੋ ਨਾ ਸ਼ੇਰ ਨੂੰ ਵੀ ਤੇਰੇ ਦੰਦ ਨਿਕਲ ਗਏ ਹੁਣ ਤੂੰ ਤਾਂ ਸ਼ਾਕਾਹਾਰੀ ਹੋ ਗਿਆ। ਹਾਂਜੀ, ਦੰਦ ਨਿਕਲਣ ਤੇ ਸ਼ੇਰ ਕਹੇ ਮੈਂ ਸ਼ਾਕਾਹਾਰੀ ਹੋ ਗਿਆ, ਉਹ ਨਹੀਂ ਨਾ ਗੱਲ ਬਣਦੀ।
<laughs>
ਹਾਂਜੀ, ਵੀ ਇਹ ਆਪੋ ਆਪਦੀ ਥਿੰਕਿੰਗ ਹੈ।
ਬੜੇ ਲੋਕ ਇਹ ਚੀਜ਼ ਕਰਦੇ ਆ, ਮੈਂ ਤਾਂ ਹੱਸਦਾ ਪਿਆ।
ਬਿਲਕੁਲ ਨਹੀਂ ਵੀਰ ਜੀ, ਸਿਸਟਮ ਹੈ, ਕੋਈ ਗੱਲ ਨਹੀਂ।
ਹੂੰ।
ਪਰ ਜਿਸ ਤਰ੍ਹਾਂ ਮੈਨੂੰ ਪਰਮਾਤਮਾ ਨੇ ਮੱਤ ਬਖਸ਼ੀ ਆ, ਮੇਰੀ ਥਿੰਕਿੰਗ ਹੈ ਵੀ ਮਾਸ ਖਾਣਾ ਪਾਪ ਹੈ, ਮੈਨੂੰ ਲੱਗਦਾ ਮੈਂ ਨਹੀਂ ਖਾਂਦਾ।
ਹੂੰ। ਹੂੰ।
ਜਿੰਨੇ ਮੇਰੇ ਲਿੰਕ 'ਚ ਨੇ ਮੈਂ ਉਹਨਾਂ ਨੂੰ ਕਹਿੰਦਾ ਵੀ ਯਾਰ ਨਾ, ਇਹ ਗਲਤ ਹੈ, ਆਪਾਂ ਨਹੀਂ ਖਾਣਾ ਤਾਂ ਨਹੀਂ ਖਾਣਾ।
ਹੂੰ।
ਜੇ ਕੋਈ ਅਗਲਾ ਕਹਿੰਦਾ ਵੀ ਯਾਰ ਮੈਂ ਤਾਂ ਖਾਧੇ ਬਿਨਾਂ ਰਹਿ ਨਹੀਂ ਸਕਦਾ, ਮੈਂ ਤਾਂ ਖਾਊਂਗਾ, ਉਹ ਤੇਰੀ ਥਿੰਕਿੰਗ, ਕਿਉਂਕਿ ਜਿਹੋ ਜਿਹਾ ਕੋਈ ਕਰੇਗਾ ਉਹੋ ਜਿਹਾ ਭਰੇਗਾ, ਸਿੱਧੀ ਜਿਹੀ ਗੱਲ ਹੈ ਜੀ।
ਹੂੰ। ਤੇਰੇ ਹੂੰ।
ਜੋ ਪੰਜ ਪਿਆਰਿਆਂ ਵੱਲੋਂ ਮੈਨੂੰ ਹੁਕਮ ਹੋਇਆ ਮਾਸ ਨਹੀਂ ਖਾਣਾ, ਆਪਾਂ ਛੱਡ ਦਿੱਤਾ।
ਖੁੱਟਾ ਮਾਸ ਨਹੀਂ ਮਨਾ ਕਰਦੇ ਵੈਸੇ।
ਬਿਲਕੁਲ ਜੀ।
ਹੂੰ। ਕਿਉਂਕਿ ਜਦੋਂ ਮੈਂ ਵੈਸੇ ਔਨ ਰਿਕਾਰਡ ਦੱਸਦਾ ਨਹੀਂ ਆ, ਕਿਉਂਕਿ ਕਈ ਵਾਰੀ ਤੁਹਾਨੂੰ ਲੋਕੀ ਉਸ ਹਿਸਾਬ ਨਾਲ ਜੱਜ ਕਰਨ ਲੱਗ ਜਾਂਦੇ।
ਜੀ
ਸਾਨੂੰ ਤਾਂ ਉਹਨਾਂ ਨੇ ਇਹੀ ਕਿਹਾ ਸੀ ਵੀ ਖੁੱਟਾ ਮਾਸ ਨਹੀਂ ਖਾਣਾ।
ਜੀ।
ਹੂੰ।
ਸਤਵਚਨ।
ਹੂੰ
ਇੱਦਾਂ ਨਾ ਜੀ, ਜਿਵੇਂ ਹੁਣ ਲਾ ਲਓ ਆਪਾਂ ਅੱਡੋ ਅੱਡ ਸੰਪਰਦਾਵਾਂ ਨੇ, ਜੋ ਪੰਜ ਪਿਆਰੇ ਸਾਹਿਬਾਨਾਂ ਦਾ ਹੁਕਮ ਹੈ ਉਹ ਸਿਰ ਮੱਥੇ ਆ, ਠੀਕ ਹੈ ਨਾ ਜੀ।
ਹੂੰ ਹੂੰ
ਪਰ ਆਪਾਂ ਐਡੇ ਕੋਈ ਵਿਦਵਾਨ ਨਹੀਂ ਵੀ ਆਪਾਂ ਕਿਸੇ ਨੂੰ ਮਾਸ ਖਾਣ ਤੋਂ ਰੋਕ ਸਕੀਏ ਜਾਂ ਕਿਸੇ ਨੂੰ ਲਾ ਸਕੀਏ, ਕਿਉਂਕਿ ਆਪਾਂ ਆਜ਼ਾਦ ਮੁਲਕ 'ਚ ਰਹਿੰਦੇ ਹਾਂ, ਠੀਕ ਹੈ ਨਾ ਜੀ।
ਹੂੰ ਹੂੰ
ਹਰ ਇੱਕ ਬੰਦੇ ਦੀ ਆਪਣੀ ਸੋਚ ਹੈ, ਅਗਲਾ ਆਜ਼ਾਦ ਮੁਲਕ 'ਚ ਰਹਿੰਦਾ ਹੋਇਆ ਆਪ ਆਜ਼ਾਦ ਹੈ, ਉਹ ਜਿਸ ਤਰ੍ਹਾਂ ਦੀ ਸੋਚ ਰੱਖਦਾ ਉਹੋ ਜਿਹਾ ਬੰਦਾ ਕਰਮ ਕਰ ਲੈਂਦਾ ਹੈ।
ਹੂੰ ਕਰਮ ਕਰ ਲੈਣਾ। ਚਲੋ ਆਪਾਂ ਮੈਂ ਕਹਾਂਗਾ ਸਮਾਂ ਵੀ ਕਾਫੀ ਵੱਧ ਰਿਹਾ, ਅਸੀਂ ਇੱਕ ਦੋ ਗੱਲਾਂ ਕਰੀਏ ਤੇ ਵਾਈਂਡ ਅਪ ਕਰੀਏ।
ਬਿਲਕੁਲ ਜੀ। ਜੀ
ਔਰਤਾਂ ਦੀਆਂ ਵਿਸ਼ੇ 'ਤੇ ਹੀ ਗੱਲਬਾਤ ਕਰਦੇ ਹਾਂ।
ਜੀ
ਅੱਜ ਕੱਲ੍ਹ ਦੇਖਣ ਦੇ ਵਿੱਚ ਆ ਰਿਹਾ ਵੀ ਔਰਤਾਂ ਨੂੰ ਨਾ ਵੀ, ਔਰਤਾਂ ਕੀ ਬੰਦਿਆਂ ਨੂੰ ਵੀ ਆ ਵੀ ਇੱਕ ਥਕਾਵਟ ਜਿਹੀ ਬਹੁਤ ਰਹਿੰਦੀ ਆ।
ਜੀ ਜੀ
ਇੱਕ ਤਾਂ ਮੌਸਮ ਵੀ ਇਹੋ ਜਿਹਾ, ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ, ਵੀ ਉਸ ਤਰੀਕੇ ਨਾਲ ਦੋਨੋਂ ਪਾਸੇ ਹੀ ਆ ਵੀ ਐਨਰਜੀ ਜਿਹੜੀ ਆ ਉਹ ਮਹਿਸੂਸ ਹੀ ਨਹੀਂ ਹੁੰਦੀ।
ਜੀ।
ਬੰਦਾ ਸਵੇਰੇ ਉੱਠਦਾ ਹੀ ਹੈ ਤੇ ਥਕਾਵਟ ਦੇ ਵਿੱਚ ਹੀ ਉੱਠਦਾ, ਰਾਤੀ ਸੌਣ ਤੱਕ ਤਾਂ ਥਕਾਵਟ ਕਿੱਥੇ ਤੱਕ ਚਲੀ ਜਾਂਦੀ, ਕਿਉਂਕਿ ਅੱਗੇ ਹੁੰਦਾ ਸੀ ਬੰਦਾ ਉੱਠਦਾ ਫਰੈਸ਼ ਉੱਠਦਾ, ਫਰੈਸ਼ ਹੋ ਕੇ ਰੱਬ ਦਾ ਨਾਮ ਲੈਂਦਾ ਸੀ, ਆਪਣੇ ਕਾਰਜ 'ਤੇ ਜਾਂਦਾ ਸੀ, ਆਪਣੇ ਕੰਮ 'ਤੇ ਜਾਂਦਾ ਸੀ। ਪਰ ਹੁਣ ਬੰਦਾ ਉੱਠਦਾ ਹੀ ਜਿਸ ਹਿਸਾਬ ਨਾਲ ਆ ਨਾ, ਉਹ ਫਰੈਸ਼ਨੈਸ ਨਹੀਂ ਹੁੰਦੀ।
ਵਾਹਿਗੁਰੂ ਜੀ, ਗੱਲ ਇਹ ਆ, ਅਸੀਂ ਕਿੱਥੋਂ ਫਰੈਸ਼ ਹੋਵਾਂਗੇ? ਨਿੱਕੇ ਜਿਹੇ ਬੱਚੇ ਤੋਂ ਲੈ ਕੇ ਸਿਆਣੇ ਇਨਸਾਨ ਤੱਕ ਅਸੀਂ ਮੋਬਾਈਲ ਹੱਥ 'ਚ ਫੜਦੇ ਹਾਂ, ਰਾਤ ਨੂੰ 1:30-1:30 ਵਜੇ ਤੱਕ ਤਾਂ ਸੌਂਦੇ ਨਹੀਂ। ਸਵੇਰੇ ਉੱਠਿਆ ਕਿੱਥੋਂ ਜਾਊ? ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਾਰਾ ਪਰਿਵਾਰ ਕਿੰਨੇ ਵਜੇ ਪੈਂਦਾ ਸੀ? ਰੋਟੀ ਖਾਧੀ, 10 ਮਿੰਟ ਘੁੰਮੇ ਫਿਰੇ, ਉਸ ਤੋਂ ਬਾਅਦ ਵੀ ਜਦੋਂ ਰੋਟੀ ਖਾ ਕੇ ਬੰਦਾ ਤੁਰਦਾ ਫਿਰਦਾ ਥਕੇਵਾਂ ਜਿਹਾ ਆਉਂਦਾ, ਆ ਕੇ ਪੈ ਗਏ, ਸੌਂ ਗਏ।
ਹੂੰ ਹੂੰ
ਹਰ ਇੱਕ ਦਾ ਉਸੂਲ ਹੁੰਦਾ ਸੀ ਵੀ 4 ਵਜੇ ਨੂੰ ਬੰਦਾ ਉੱਠ ਜਾਂਦਾ ਸੀ। ਹੁਣ ਕੀ ਹੈ? ਨੰਬਰ 1 ਉਹੀ ਗੱਲ, ਜੈਸਾ ਖਾਣਾ ਜੈਸਾ ਅੰਨ ਉਹੋ ਜਿਹਾ ਮਨ। ਖਾਂਦੇ ਕੀ ਆ ਅਸੀਂ? ਜਿਹੜਾ ਸਾਡੇ ਸਿਸਟਮ ਕੀ ਹੈ ਜੀ, ਫਿਰ ਗੱਲ ਉੱਥੇ ਆਉਂਦੀ ਹੈ ਸਟ੍ਰੈਸ। ਸਾਡਾ ਬ੍ਰੇਨ ਹੈ ਚੱਲਦਾ ਰਹਿੰਦਾ, ਬਾਡੀ ਸਾਡੀ ਪਈ ਰਹਿੰਦੀ ਹੈ, ਪਾਸੇ ਬੰਦਾ ਮਾਰੀ ਜਾਂਦਾ। ਉਹ ਜਦੋਂ ਸਾਰੀ ਰਾਤ ਇਰੀਟੇਟ ਹੋਈ ਜਾਂਦਾ, ਉਹ ਸਵੇਰੇ ਕਿਵੇਂ ਉੱਠੂਗਾ? ਠੀਕ ਹੈ ਨਾ ਜੀ। ਹੁਣ ਸਾਡਾ ਪ੍ਰੋਡਕਟ ਇਹੀ ਆ ਗਿਆ, ਇਮਿਊਨ ਅਪ ਆ ਗਿਆ।
ਹੂੰ
ਇਹਦੇ ਇੱਕ ਟੈਬਲੇਟ ਤੁਸੀਂ ਸਵੇਰ ਲੈ ਲਓ, ਇੱਕ ਸ਼ਾਮ ਨੂੰ ਲੈ ਲਓ, ਤੁਸੀਂ 500 1000 ਕਿਲੋਮੀਟਰ ਦਾ ਸਫ਼ਰ ਕਰਕੇ ਗੱਡੀ 'ਚ ਆ ਜਾਓ, ਤੁਹਾਨੂੰ ਥਕੇਵਾਂ ਨਹੀਂ ਲੱਗੂਗਾ, ਤੁਹਾਡੀਆਂ ਕਈ ਬਿਮਾਰੀਆਂ ਵੀ ਇਹ ਕੱਟੂਗਾ।
ਹੂੰ
ਜਿਹੜੇ ਪੋਸ਼ਕ ਤੱਤ ਸਾਨੂੰ ਫਲਾਂ 'ਚੋਂ ਚਾਹੀਦੇ ਆ, ਠੀਕ ਹੈ ਨਾ ਜੀ, ਕਈ ਮਹਿੰਗੇ ਫਰੂਟ ਨੇ ਜਿਹੜੇ ਅਸੀਂ ਨਾ ਖਾ ਸਕਦੇ, ਉਹ ਸਾਰਾ ਕੁਛ ਇਹ 'ਚ ਹੈ।
ਹੂੰ ਹੂੰ
ਮੰਨ ਲਓ ਮੈਨੂੰ ਮੋਰਿੰਗਾ ਵੀ ਚਾਹੀਦਾ, ਠੀਕ ਹੈ ਜੀ, ਤੇ ਫੈਟ ਵੀ ਚਾਹੀਦੀ ਆ, ਤੇ ਮਿਨਰਲ ਵੀ ਚਾਹੀਦੇ ਆ, ਵਿਟਾਮਿਨ ਵੀ ਚਾਹੀਦੇ ਆ, ਖਣਿਜ ਵੀ ਚਾਹੀਦੇ ਆ, ਤੇ ਮੈਂ ਕਹਿੰਦਾ ਵੀ ਮੈਂ ਵਜਨ ਵੀ ਘਟਾਉਣਾ, ਰੋਟੀ ਵੀ ਘੱਟ ਖਾਣੀ ਹੈ, ਇਹਨੇ ਉਹ ਸਾਰਾ ਕੁਝ ਪੂਰਾ ਕਰ ਦੇਣਾ। ਠੀਕ ਹੈ ਨਾ ਜੀ? ਵੀ ਇਹੋ ਜਿਹਾ ਆਪਾਂ ਕਹਿਣ ਦਾ ਭਾਵ ਵੀਰ ਜੀ, ਖਾਓ ਓਨਾ ਕੁ। ਮੰਨ ਲਓ ਮੈਨੂੰ 4 ਪ੍ਰਸ਼ਾਦਿਆਂ ਦੀ ਨੀਡ ਹੈ, ਮੇਰਾ ਫਰਜ਼ ਬਣਦਾ ਮੈਂ 3 ਖਾ ਕੇ ਸਟਾਪ ਕਰ ਦੇਵਾਂ। ਮਸ਼ੀਨਰੀ ਨੂੰ ਚੱਲਣ ਵਾਸਤੇ ਵੀ ਤਾਂ ਜਗ੍ਹਾ ਚਾਹੀਦੀ ਹੈ ਨਾ।
ਭੁੱਖ ਤੋਂ ਘੱਟ ਖਾਣਾ ਚਾਹੀਦਾ।
ਬਿਲਕੁਲ ਜੀ, ਭੁੱਖ ਤੋਂ ਘੱਟ ਖਾਣਾ ਚਾਹੀਦਾ। ਜਦੋਂ ਤੁਸੀਂ ਸਫ਼ਰ ਕਰਦੇ ਹੋ, ਤੁਸੀਂ ਜਾਂ ਤਾਂ ਗੱਡੀ 'ਚ ਛੋਲੇ ਰੱਖੋ ਜਾਂ ਕੋਈ ਫਰੂਟ ਰੱਖੋ, ਭੁੱਖੇ ਨਾ ਕਦੇ ਵੀ ਰਹੋ। ਕਈ ਇਨਸਾਨ ਸਾਰੀ ਰੋਟੀ ਛੱਡ ਦਿੰਦੇ ਨੇ, ਭੁੱਖੇ ਰਹਿੰਦੇ ਨੇ, ਫਿਰ ਤੇਜ਼ਾਬ ਬਣਦਾ, ਬੁਰਾ ਹਾਲ ਹੁੰਦਾ। ਮੈਂ ਤਾਂ ਇੱਥੇ ਤੱਕ ਕਹਾਂਗਾ ਵੀ ਅੱਜ ਦੇ ਦੌਰ 'ਚ ਜਿਨ੍ਹਾਂ ਦੇ ਘਰੇ ਤੇ ਪਸ਼ੂ ਨੇ, 2-2 ਚਮਚੇ ਹਰ ਰੋਜ਼ ਪਸ਼ੂਆਂ ਨੂੰ ਮਿੱਠੇ ਸੋਡੇ ਦੇ ਖਵਾਓ। ਜੇ ਇਨਸਾਨ ਨੂੰ ਤੇਜ਼ਾਬ ਬਣ ਜੇ, ਥੋੜ੍ਹਾ ਜਿਹਾ ਮਿੱਠਾ ਸੋਡਾ ਲੈ ਕੇ ਪਾਣੀ 'ਚ ਘੋਲ ਕੇ ਪੀ ਲਓ, 5 ਮਿੰਟਾਂ 'ਚ ਤੁਸੀਂ ਠੀਕ। ਬੰਦੇ ਨੂੰ ਵੀ ਮਿੱਠਾ ਸੋਡਾ ਵਰਤਣਾ ਚਾਹੀਦਾ। ਸਾਡੀ ਰੋਟੀ 'ਚ ਫਾਈਬਰ ਨਹੀਂ ਹੈ, 2 ਚੁਟਕੀਆਂ ਆਟੇ 'ਚ ਵੀ ਗੁੰਨ ਕੇ ਮਿੱਠੇ ਸੋਡੇ ਨੂੰ ਫਿਰ ਰੋਟੀ ਖਾਣੀ ਚਾਹੀਦੀ, ਨਾਲੇ ਰੋਟੀ ਪੋਲੀ ਬਣਦੀ ਹੈ, ਨਾਲੇ ਫਾਈਬਰ ਹੁੰਦਾ ਹੈ, ਤੇ ਨਾਲੇ ਉਹ ਕਈ ਬਿਮਾਰੀਆਂ ਨੂੰ ਖਤਮ ਕਰਦਾ। ਸਾਡੇ ਘਰੇ ਹਰ ਟਾਈਮ ਅਜਮੈਣ ਰਹਿਣੀ ਚਾਹੀਦੀ ਹੈ। ਬੱਚੇ ਸਕੂਲ ਜਾਂਦੇ ਨੇ ਨਿੱਕੇ ਨਿੱਕੇ, ਜਦੋਂ ਉਹਨਾਂ ਵਾਸਤੇ ਪਰੌਂਠਾ ਬਣਦਾ, ਨੰਬਰ 1 ਤਾਂ ਪਰੌਂਠਾ ਦੇਸੀ ਘਿਓ ਦਾ ਪਕਾ ਲਓ, ਰਿਫਾਇੰਡ ਛੱਡੋ। ਜੇ ਫਿਰ ਵੀ ਸਾਨੂੰ ਆਏ ਆ ਤਾਂ ਸਰ੍ਹੋਂ ਦੇ ਤੇਲ 'ਚ ਗੁਲਗੁਲੇ ਪਕਾ ਲਓ ਜਾਂ ਮੱਠੀਆਂ ਪਕਾ ਲਓ, ਮਿੱਠੀਆਂ। ਜਦੋਂ ਉਹ ਪਕਵਾਨ ਪੱਕ ਗਿਆ, ਪੁਣ ਕੇ ਤੇਲ ਨੂੰ ਰੱਖ ਲਓ, ਉਹ ਤੇਲ ਦੇ ਪਰੌਂਠੇ ਬੱਚਿਆਂ ਨੂੰ ਪਕਾ ਕੇ ਦਿਓ, ਨਾਲੇ ਉਹ ਬਲੋਕੇਜ ਨਹੀਂ ਕਰਦਾ ਸਰ੍ਹੋਂ ਦਾ ਤੇਲ। ਪਰ ਉਹ ਪਰੌਂਠੇ ਦੇ ਵਿੱਚ ਹੋਣਾ ਕੀ ਚਾਹੀਦਾ ਹੈ? ਕਾਲੀ ਮਿਰਚ, ਨਮਕ, ਅਜਮੈਣ, ਪਿਆਜ਼ ਵਗੈਰਾ ਪਾਉਣਾ ਉਹ ਤੁਹਾਡੀ ਮਰਜ਼ੀ ਹੈ ਟੇਸਟ ਅਕੋਰਡਿੰਗ, ਪਰ ਹਰ ਇੱਕ ਪਰੌਂਠੇ ਦੇ ਵਿੱਚ ਬੱਚਿਆਂ ਨੂੰ ਜਮੈਣ ਪਾ ਕੇ ਲਾਜ਼ਮੀ ਦਿਓ।
ਸਰ੍ਹੋਂ ਦਾ ਤੇਲ ਪੁਰਾਣਾ ਇੱਦਾਂ ਯੂਜ਼ ਕੀਤਾ ਜਾ ਸਕਦਾ?
ਕੀਤਾ ਜਾ ਸਕਦਾ ਜੀ। ਉਹਨੂੰ ਪੁਰਾਣੇ ਬਜ਼ੁਰਗ ਕਹਿੰਦੇ ਨੇ ਮਠੀਰਿਆ ਹੋਇਆ ਤੇਲ।
ਸਾਡੇ ਘਰੇ ਯੂਜ਼ ਹੁੰਦਾ
ਜੀ।
ਮੈਂ ਸਵਾਲ ਤਾਂ ਹੀ ਜਾਣ ਕੇ ਪੁੱਛਿਆ,
ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਨਾ ਜੀ ਜਦੋਂ ਗੁਲਗੁਲੇ ਵਗੈਰਾ ਪੱਕ ਜਾਂਦੇ ਨੇ, ਉਹਦੇ ਵਿੱਚ ਚਮਰਾਟ ਜਿਹਾ ਆ ਜਾਂਦਾ, ਉਹ ਕਹਿੰਦੇ ਨੇ ਵੀ ਇਹ ਤੇਲ ਦਾ ਤੜਕਾ ਲਾ ਲਓ, ਇਹਦੇ ਨਾਲ ਪਰੌਂਠੇ ਕਿਵੇਂ ਪੱਕਣਗੇ। ਪਰ ਜਦੋਂ ਤੇਲ ਮਠੀਰਿਆ ਜਾਵੇ ਨਾ ਜੀ, ਉਹਦੇ ਪਰੌਂਠੇ ਤੁਸੀਂ ਕਦੇ ਖਾ ਕੇ ਦੇਖੋ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਪਰੌਂਠਾ ਕਿਵੇਂ।
ਬਹੁਤ ਵਧੀਆ।